ਦੋਸਤੋ, Amazon Prime ਦੀ ਮਸ਼ਹੂਰ ਵੈਬ ਸੀਰੀਜ਼ Panchayat ਬਾਰੇ ਕੌਣ ਨਹੀਂ ਜਾਣਦਾ? ਪਿੰਡ ਦੇ ਰਹਿਣ ਵਾਲੇ ਲੋਕਾਂ ਦੇ ਬਿਲਕੁਲ ਕਰੀਬ ਦੀ ਕਹਾਣੀ ਜੇ ਤੁਸੀਂ ਦੇਖਣੀ ਹੈ ਤਾਂ Panchayat ਤੋਂ ਬਿਹਤਰ ਕੋਈ ਹੋ ਹੀ ਨਹੀਂ ਸਕਦਾ। ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਪੰਚ, ਸਰਪੰਚ, ਵਾਰਡ ਮੈਂਬਰਾਂ ਦੀ ਰਾਜਨੀਤੀ ਕੰਮ ਕਰਦੀ ਹੈ ਤੇ ਕਿਸ ਤਰ੍ਹਾਂ ਛੋਟੇ-ਛੋਟੇ ਕਦਮ ਪਿੰਡ ਦੇ ਵਿਕਾਸ ਲਈ ਜ਼ਰੂਰੀ ਹੁੰਦੇ ਨੇ ਤੇ ਕਿਸ ਤਰ੍ਹਾਂ ਅੱਜ ਛੋਟੀਆਂ-ਛੋਟੀਆਂ ਸਮੱਸਿਆਵਾਂ ਜੋ ਸਾਨੂੰ ਆਮ ਲੱਗਦੀਆਂ ਨੇ, ਉਹ ਪਿੰਡ ਵਾਲਿਆਂ ਵਾਸਤੇ ਕਿੰਨੀਆਂ ਵੱਡੀਆਂ ਹੋ ਜਾਂਦੀਆਂ ਨੇ, ਇਹ ਸਭ ਅਸੀਂ Panchayat ਦੇ ਪਹਿਲੇ ਤਿੰਨ ਸੀਜ਼ਨ ਦੇ ਵਿੱਚ ਦੇਖਿਆ ਏ। ਤੇ ਹੁਣ ਇਸ ਦੇ ਫੈਨਸ ਨੂੰ ਇੱਕ ਨਵਾਂ ਤੋਹਫਾ ਮਿਲਣ ਜਾ ਰਿਹਾ ਏ ਸ਼ੋਅ ਦੇ ਚੌਥੇ ਸੀਜ਼ਨ ਦੇ ਨਾਲ, ਜੋ ਹੁਣ ਜੁਲਾਈ ਤੋਂ ਨਹੀਂ ਬਲਕਿ ਜੂਨ ਤੋਂ ਰਿਲੀਜ਼ ਹੋਵੇਗਾ, ਯਾਨੀ ਕਿ ਆਪਣੀ ਦਿੱਤੀ ਟਾਈਮਿੰਗ ਤੋਂ ਪਹਿਲਾਂ ਚੌਵੀ ਜੂਨ ਨੂੰ ਇਸ ਨੂੰ ਸਟ੍ਰੀਮ ਕੀਤਾ ਜਾਵੇਗਾ। Panchayat ਨੂੰ ਪ੍ਰੋਡਿਊਸ ਕੀਤਾ ਹੈ ਦਾ ਵਾਇਰਲ ਫੀਵਰ ਨੇ, ਯਾਨੀ T V F ਨੇ। ਹਮੇਸ਼ਾ ਦੀ ਤਰ੍ਹਾਂ ਇਸ ਨੂੰ ਦੀਪਕ ਕੁਮਾਰ ਮਿਸ਼ਰਾ ਤੇ ਚੰਦਨ ਕੁਮਾਰ ਮਿਲ ਜੁਲ ਕੇ ਬਣਾ ਰਹੇ ਨੇ। ਸਕ੍ਰਿਪਟ ਦਾ ਕੰਮ ਕੀਤਾ ਹੈ ਚੰਦਨ ਕੁਮਾਰ ਨੇ ਤੇ ਦੀਪਕ ਕੁਮਾਰ ਮਿਸ਼ਰਾ ਤੇ ਅਕਸ਼ਤ ਵਿਜੇ ਵਰਗਿਆਂ ਨੇ ਇਸ ਦੀ ਡਾਇਰੈਕਸ਼ਨ ਦੇ ਕੰਮ ਨੂੰ ਅੰਜਾਮ ਦਿੱਤਾ ਹੈ। ਤਾਂ ਵਾਪਸ ਆ ਗਿਆ ਹੈ ਫੁਲੇਰਾ ਨਾਂ ਦਾ ਰੰਗੀਲਾ ਕਾਲਪਨਿਕ ਪਿੰਡ ਇੱਕ ਵਾਰ ਫਿਰ ਤੋਂ, ਤੇ ਇਹ ਨਵੇਂ ਸੀਜ਼ਨ ਦੇ ਵਿੱਚ ਇਸ ਵਾਰ ਹੋਰ ਹਾਸੇ ਤੇ ਮਜ਼ਾਕ ਵਾਲੀਆਂ ਕਹਾਣੀਆਂ ਨਾਲ ਭਰਿਆ ਹੋਵੇਗਾ ਤੇ ਇਸ ਵਾਰ ਚੁਣੌਤੀਆਂ ਵੀ ਆਪਣਿਆਂ ਦੇ ਨਾਲ ਹੀ ਹੋਣ ਵਾਲੀਆਂ ਨੇ। ਇਸ ਵਾਰ ਕਹਾਣੀ ਵਿੱਚ ਬਹੁਤ ਸਾਰੇ ਦਿਲਚਸਪ ਮੋੜ ਆਉਣ ਵਾਲੇ ਨੇ। ਇੱਕ ਵਾਰ ਫਿਰ ਤੋਂ ਜਤਿੰਦਰ ਜੀਤੂ, ਨੀਨਾ ਗੁਪਤਾ, ਰਘਬੀਰ ਯਾਦਵ, ਫੈਜ਼ਲ ਮਲਿਕ, ਚੰਦਨ ਰਾਏ, ਦੁਰਗੇਸ਼ ਕੁਮਾਰ, ਸੁਨੀਤਾ ਰਾਜਵਾਰ ਸਮੇਤ ਸ਼ਾਨਦਾਰ ਕਲਾਕਾਰ ਦਿਖਾਈ ਦੇਣ ਵਾਲੇ ਨੇ Panchayat Season 4 'ਚ। ਚੌਵੀ ਜੂਨ ਤੋਂ ਭਾਰਤ ਅਤੇ ਦੁਨੀਆ ਭਰ ਦੇ ਦੋ ਸੌ ਚਾਲੀ ਤੋਂ ਵੱਧ ਦੇਸ਼ਾਂ ਵਿੱਚ ਸਿਰਫ ਪ੍ਰਾਈਮ ਵੀਡੀਓ ਤੇ ਸਟ੍ਰੀਮ ਹੋਵੇਗਾ। ਤੇ ਕਿਉਂ ਇੰਟਰਸਟਿੰਗ ਹੋਵੇਗਾ, ਇਸ ਲਈ ਵੀ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਟ੍ਰੇਲਰ ਦੇ ਵਿੱਚ ਕਾਫੀ ਜ਼ਿਆਦਾ ਹਿੰਟ ਪਹਿਲਾਂ ਤੋਂ ਹੀ ਉਹਨਾਂ ਨੇ ਦੇ ਦਿੱਤੇ ਨੇ। ਫੁਲੇਰਾ ਹੁਣ ਇੱਕ ਚੋਣ ਮੈਦਾਨ ਬਣਨ ਜਾ ਰਿਹਾ ਹੈ, ਜਿੱਥੇ ਮੰਜੂ ਦੇਵੀ ਤੇ ਕ੍ਰਾਂਤੀ ਦੇਵੀ ਆਮੋ ਸਾਹਮਣੇ ਹੋਣ ਵਾਲੀਆਂ ਨੇ। ਰੈਲੀ ਦੇ ਮਾਹੌਲ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਜਾਣ ਵਾਲੇ ਨੇ ਤੇ ਪ੍ਰਚਾਰ ਤੇ ਪੂਰਾ ਜ਼ੋਰ ਲਗਾਇਆ ਜਾਵੇਗਾ। ਹੁਣ ਪੂਰਾ ਪਿੰਡ ਇੱਕ ਐਸੇ ਮੇਲੇ ਵਿੱਚ ਬਦਲ ਚੁੱਕਿਆ ਏ ਜਿੱਥੇ ਦੋ ਟੀਮਾਂ ਇੱਕ ਦੂਜੇ ਨੂੰ ਹਰਾਉਣ ਲਈ ਮੁਕਾਬਲਾ ਕਰ ਰਹੀਆਂ ਨੇ ਤੇ ਮੇਲੇ ਵਿੱਚ ਆਏ ਦਰਸ਼ਕ ਦੋਵਾਂ ਟੀਮਾਂ ਦਾ ਹਾਲ ਵੇਖ ਰਹੇ ਨੇ। ਇਸ ਦੌਰਾਨ ਪਿੰਡ ਦੀਆਂ ਗਲੀਆਂ ਵਿੱਚ ਗੂੰਜਦੇ ਦੇਸੀ ਗੀਤ, ਜੋਸ਼ੀਲੇ ਨਾਅਰਿਆਂ ਵਿਚਕਾਰ ਇੱਕ ਦੂਜੇ ਉੱਪਰ ਤਾਨੇ ਮਾਰਨ ਦਾ ਸਿਲਸਿਲਾ ਵੀ ਦੇਖਣ ਨੂੰ ਮਿਲੇਗਾ। ਇਹ ਟ੍ਰੇਲਰ ਪੂਰੀ ਤਰ੍ਹਾਂ ਦੇ ਨਾਲ ਪਿੰਡਾਂ ਦੀ ਲੜਾਈ ਕਿਸ ਤਰ੍ਹਾਂ ਦੀ ਹੁੰਦੀ ਹੈ ਤੇ ਕਿਸ ਹੱਦ ਤੱਕ ਜਾਂਦੀ ਹੈ, ਇਸ ਨੂੰ ਪੇਸ਼ ਕਰਨ ਦਾ ਵਾਅਦਾ ਤੁਹਾਡੇ ਨਾਲ ਕਰਦੀ ਹੈ। ਤੇ ਇਸੇ ਚੱਕਰ ਦੇ ਵਿੱਚ ਆਪਣੇ Panchayat ਸੈਕਟਰੀ ਪਿੱਟ ਵੀ ਜਾਂਦੇ ਨੇ। ਤਾਂ ਇਸ ਸੀਜ਼ਨ ਦੇ ਵਿੱਚ ਹਰ ਐਪੀਸੋਡ ਦੇ ਵਿੱਚ ਥ੍ਰਿਲ, ਮੁਕਾਬਲਾ, ਬਹੁਤ ਸਾਰੀ ਮਸਤੀ, ਡਰਾਮਾ ਤੇ ਤੜਕਾ ਹੋਣ ਵਾਲੇ ਨੇ। ਸੋ ਕੌਣ ਦੇਖੇਗਾ Panchayat Season 4 ਚੌਵੀ ਜੂਨ ਨੂੰ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।